ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਸੋ ਦੋਸਤੋ, 2016 ਤੋਂ 6ਵੇਂ ਪੇ ਕਮਿਸ਼ਨ ਦੇ ਏਰੀਅਰ ਦੀ ਅਦਾਇਗੀ ਨੂੰ ਲੈ ਕੇ ਆਈ ਇੱਕ ਵੱਡੀ ਖਬਰ। ਪੱਤਰ ਕੀਤਾ ਗਿਆ ਹੈ ਜਾਰੀ। ਇਹ ਪੱਤਰ ਵਿਭਾਗ ਦੇ ਵੱਲੋਂ ਆਪਣੇ ਵੱਖ-ਵੱਖ ਡੀਡੀਓਜ਼ ਨੂੰ ਜਾਰੀ ਕੀਤਾ ਗਿਆ ਹੈ। ਇਸ ਪੱਤਰ ਦੇ ਵਿੱਚ ਕੀ ਲਿਖਿਆ ਗਿਆ ਹੈ, ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਚੈਨਲ ਤੇ ਨਵੇਂ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਪੇ ਕਮਿਸ਼ਨ ਦੇ ਏਰੀਅਰ ਦੀ ਅਦਾਇਗੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਦੁਆਰਾ 18 ਫਰਵਰੀ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਜਿਸ ਦੇ ਵਿੱਚ ਇਹ ਪੂਰਾ ਵੇਰਵਾ ਪੇਸ਼ ਕੀਤਾ ਗਿਆ ਸੀ ਕਿ ਅਸੀਂ ਕਿਸ ਤਰ੍ਹਾਂ ਇਸ ਏਰੀਅਰ ਦੀ ਅਦਾਇਗੀ ਨੂੰ ਮੁਲਾਜ਼ਮਾਂ ਤੇ ਰਿਟਾਇਰ ਹੋਏ ਮੁਲਾਜ਼ਮਾਂ ਨੂੰ ਕਰਾਂਗੇ। ਉਸ ਵੇਰਵੇ ਦੇ ਮੁਤਾਬਕ ਕਈ ਰਿਟਾਇਰਮੈਂਟ ਹੋਏ ਮੁਲਾਜ਼ਮ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਖਾਤਿਆਂ ਵਿੱਚ ਉਹਨਾਂ ਦੀ ਏਰੀਅਰ ਦੀ ਕਿਸ਼ਤ ਨਹੀਂ ਆਈ ਹੈ, ਕਿਉਂਕਿ 2026 ਦੇ ਵਿੱਚ ਮੁਲਾਜ਼ਮਾਂ ਨੂੰ ਕਿਸ਼ਤ ਜਿਹੜੀ ਹੈ ਆਉਣੀ ਸ਼ੁਰੂ ਹੋਵੇਗੀ ਏਰੀਅਰ ਦੀ, ਪਰ ਜੋ ਰਿਟਾਇਰਮੈਂਟ ਹੋਏ ਮੁਲਾਜ਼ਮ ਨੇ ਉਹਨਾਂ ਦੇ ਏਰੀਅਰ ਆਉਣਾ ਅਪ੍ਰੈਲ ਮਹੀਨੇ ਤੋਂ ਸ਼ੁਰੂ ਹੋ ਗਿਆ ਹੈ, ਜਿਸ ਦੇ ਚੱਲਦਿਆਂ ਜਿਨ੍ਹਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਦੇ ਖਾਤਿਆਂ ਵਿੱਚ ਕਿਸ਼ਤ ਨਹੀਂ ਆਈ, ਉਸ ਸੰਬੰਧ ਦੇ ਵਿੱਚ ਜਿਹੜਾ ਹੈ ਪੱਤਰ ਜਾਰੀ ਕੀਤਾ ਗਿਆ ਹੈ। ਅਸੀਂ ਤੁਹਾਨੂੰ ਇਸ ਪੱਤਰ ਦੇ ਬਾਰੇ ਦੱਸ ਦਿੰਦੇ ਹਾਂ। ਜੇਕਰ ਉਸ ਪੱਤਰ ਦੇ ਬਾਰੇ ਗੱਲਬਾਤ ਕੀਤੀ ਜਾਵੇ ਤਾਂ ਉਸ ਪੱਤਰ ਦਾ ਵਿਸ਼ਾ ਇਹੀ ਹੈ ਕਿ ਜੋ ਸਮੂਹ ਮੁਲਾਜ਼ਮ ਨੇਗੇ, ਰਿਟਾਇਰਮੈਂਟ ਹੋਏ ਮੁਲਾਜ਼ਮ ਨੇ, ਫੈਮਿਲੀ ਪੈਨਸ਼ਨਰਸ ਨੇ, ਉਹਨਾਂ ਦੇ ਏਰੀਅਰ 2016 ਦੀ ਅਦਾਇਗੀ ਕਰਨ ਸੰਬੰਧੀ ਇਹ ਪੱਤਰ ਹੈ। ਅਤੇ ਇਸ ਪੱਤਰ ਦੇ ਵਿੱਚ ਜਿਹੜਾ ਲਿਖਿਆ ਗਿਆ ਹੈ, ਉਸ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਦੇਵਾਂਗੇ। ਪਰ ਜੋ ਜਿਹੜਾ 2016 ਤੋਂ 6ਵੇਂ ਪੇ ਕਮਿਸ਼ਨ ਦੀ ਏਰੀਅਰ ਦੀ ਅਦਾਇਗੀ ਦੀ ਗੱਲ ਕਰੀਏ ਤਾਂ ਉਸ ਸੰਬੰਧ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕੇਸ ਕਾਫੀ ਲੰਮਾ ਸਮਾਂ ਚੱਲਿਆ ਹੈ, ਪਰ ਕੋਈ ਵੀ ਨਤੀਜਾ ਸਾਹਮਣੇ ਨਹੀਂ ਆਇਆ ਹੈ। ਪੰਜਾਬ ਸਰਕਾਰ ਨੇ ਵੀ ਫੈਸਲਾ ਜਿਹੜਾ ਹੈ ਕੀਤਾ, ਜਿਸ ਦੇ ਮੁਤਾਬਕ ਏਰੀਅਰ ਸਰਕਾਰ ਨੇ ਫੈਸਲਾ ਕੀਤਾ ਹੈ ਜਿਹੜਾ ਕਿ ਜਿਸ ਦੇ ਮੁਤਾਬਕ ਏਰੀਅਰ ਹਜੇ ਤੱਕ ਵੀ ਜਿਹੜੇ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਕੋਲ ਨਹੀਂ ਪਹੁੰਚ ਰਿਹਾ ਹੈ, ਜਿਸ ਦੇ ਚੱਲਦਿਆਂ ਭਾਰੀ ਰੋਸ ਉਹਨਾਂ ਦੇ ਅੰਦਰ ਪਾਇਆ ਜਾ ਰਿਹਾ ਹੈ। ਜੋ ਇਹ ਪੱਤਰ ਜਾਰੀ ਕੀਤਾ ਗਿਆ ਹੈ, ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਉਪਰੋਕਤ ਵਿਸ਼ੇ ਸੰਬੰਧੀ ਇਸ ਦਫ਼ਤਰ ਦੇ ਹਵਾਲੇ ਅਧੀਨ ਪੱਤਰਾਂ ਰਾਹੀਂ ਪਹਿਲਾਂ ਵੀ ਹਦਾਇਤ ਜਾਰੀ ਕੀਤੀਆਂ ਗਈਆਂ ਨੇ ਕਿ ਵਿੱਤ ਸਰਕੂਲਰ ਨੰਬਰ 3/25 ਦੇ ਵਿੱਚ ਦਰਸਾਏ ਸ਼ਡਿਊਲ ਮੁਤਾਬਕ ਰਿਟਾਇਰ ਜਿਹੜੇ ਕਿ ਪੈਨਸ਼ਨਰ ਏਰੀਅਰ ਅਗਸਤ 2025 ਪੈਨਸ਼ਨਰ ਏਰੀਅਰਸ ਨੰਬਰ 1 ਦੇ ਵਿੱਚ ਸਾਰੇ ਪੈਨਸ਼ਨ, ਫੈਮਿਲੀ ਪੈਨਸ਼ਨ ਤੇ ਕਾਨੂੰਨੀ ਵਾਰਸਾਂ ਨੂੰ ਬਣਦਾ ਪੈਨਸ਼ਨ ਏਰੀਅਰ ਹਰ ਹਾਲਾਤ ਦੇ ਵਿੱਚ ਜਿਹੜਾ ਹੈ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਪਰੰਤੂ ਅਜੇ ਤੱਕ ਜੋ ਡੀਡੀਓਜ਼ ਨੇ ਉਹਨਾਂ ਦੇ ਵੱਲੋਂ 1 ਦੇ ਏਰੀਅਰ ਦੇ ਸੰਬੰਧ ਦੇ ਵਿੱਚ ਇੱਕ ਡਰਾ ਨਹੀਂ ਜਿਹੜਾ ਹੈ ਕੀਤਾ ਗਿਆ ਹੈ, ਜਿਸ ਦੇ ਚੱਲਦੇ ਇਸ ਦੇ ਲਈ ਜਿਹੜੀ ਹੈ ਮੁੜ ਹਦਾਇਤ ਕੀਤੀ ਗਈ ਹੈ ਕਿ ਆਪਣੇ ਦਫ਼ਤਰ ਦੇ ਨਾਲ ਸੰਬੰਧੀ ਜਿਹੜੇ ਨੇ ਬਾਕੀ ਰਹਿੰਦੇ ਸਾਰੇ ਪੈਨਸ਼ਨਰ, ਫੈਮਿਲੀ ਪੈਨਸ਼ਨ ਹੈ, ਕਾਨੂੰਨੀ ਵਾਰਸਾਂ ਦਾ ਏਰੀਅਰ ਹਰ ਹਾਲਾਤ ਦੇ ਵਿੱਚ 100% ਤਿਆਰ ਕਰਕੇ ਸਤੰਬਰ 2025 ਦੀ ਪੈਨਸ਼ਨ ਏਰੀਅਰ ਜਿਹੜੀ ਲੇਜ਼ਰ 1, ਜੋ ਕਿ ਮਿਤੀ 10/9/2025 ਤੱਕ ਖੁੱਲ੍ਹੀ ਹੈ, ਦੇ ਵਿੱਚ ਡਰਾ ਕੀਤਾ ਜਾਵੇ। ਤਾਂ ਹਾਂਜੀ ਦੋਸਤੋ, ਇਸ ਤਰ੍ਹਾਂ ਇਹ ਪੱਤਰ ਜਾਰੀ ਕੀਤਾ ਗਿਆ ਹੈ ਤੇ ਇਸ ਪੱਤਰ ਦੇ ਵਿੱਚ ਇਹੀ ਲਿਖਿਆ ਗਿਆ ਕਿ ਇਸ ਤੋਂ ਇਲਾਵਾ ਪੈਨਸ਼ਨਰ ਨੂੰ ਲਿਵ ਇਨ ਕੈਚਮੈਂਟ ਦਾ ਜਿਹੜਾ ਏਰੀਅਰ ਵੀ ਹਰ ਹਾਲਾਤ ਦੇ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜੇਕਰ ਫੈਮਿਲੀ ਪੈਨਸ਼ਨ ਤੇ ਪੈਨਸ਼ਨਰਸ ਦੀ ਜਿਹੜੀ ਕਿ ਜਾਂ ਫਿਰ ਉਹਨਾਂ ਦੇ ਕਾਨੂੰਨੀ ਵਾਰਸ ਨੇ, ਜੋ ਪੈਨਸ਼ਨਰਸ ਨੇ, ਉਹਨਾਂ ਨੂੰ ਵੀ ਇਹ ਜਿਹੜਾ ਹੈ ਏਰੀਅਰ ਡਰੋਪ ਕਰਨ ਤੋਂ ਵਾਂਝਾ ਉਹ ਰਹਿ ਜਾਂਦੇ ਨੇ, ਤਾਂ ਇਸ ਦੇ ਖਿਲਾਫ ਜਿਹੜੇ ਸਮੂਹ ਡੀਡੀਓਜ਼ ਦੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਤਾਂ ਹਾਂਜੀ ਦੋਸਤੋ, ਇਸ ਤਰ੍ਹਾਂ ਏਰੀਅਰ ਦੀ ਅਦਾਇਗੀ ਨੂੰ ਲੈ ਕੇ ਇੱਕ ਪੱਤਰ ਜਾਰੀ ਕੀਤਾ ਗਿਆ ਹੈ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ, ਕਿਉਂਕਿ ਕਈ ਰਿਟਾਇਰਮੈਂਟ ਹੋਏ ਮੁਲਾਜ਼ਮ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਖਾਤਿਆਂ ਵਿੱਚ ਉਹਨਾਂ ਦੀ ਜਿਹੜੀ ਕਿਸ਼ਤ ਨਹੀਂ ਆਈ ਹੈ ਤੇ ਜਿਹੜੀ ਹੈ ਉਹਦੇ ਵਿੱਚ ਜਿਹੜਾ ਕਿ ਡਰਾ ਨਹੀਂ ਕੀਤਾ ਗਿਆ ਹੈ। ਤਾਂ ਹਾਂਜੀ ਦੋਸਤੋ, ਇਸ ਤਰ੍ਹਾਂ ਜਿਹੜਾ ਪੱਤਰ ਜਿਹੜਾ ਜਾਰੀ ਕੀਤਾ ਹੈ। ਇਸ ਤੋਂ ਇਲਾਵਾ ਪੈਨਸ਼ਨਰਸ ਨੂੰ ਜਿਹੜਾ ਲੀਵ ਇਨਕੈਸ਼ਮੈਂਟ ਦਾ ਏਰੀਅਰ ਵੀ ਹਰ ਹਾਲਾਤ ਵਿੱਚ ਡਰਾ ਕਰਨਾ ਯਕੀਨੀ ਬਣਾਇਆ ਜਾਵੇ। ਜਿਵੇਂ ਜੇਕਰ ਫੈਮਿਲੀ ਪੈਨਸ਼ਨ ਤੇ ਪੈਨਸ਼ਨਰ ਦੇ ਜਾਂ ਫਿਰ ਇਹਨਾਂ ਦੇ ਕਾਨੂੰਨੀ ਵਾਰਸ ਨੇ, ਜੋ ਪੈਨਸ਼ਨਰਸ ਨੇ, ਉਹਨਾਂ ਨੂੰ ਵੀ ਜਿਹੜਾ ਹੈ ਏਰੀਅਰ ਡਰੋਪ ਕਰਨ ਦਾ ਵਾਂਝਾ ਜਿਹੜੇ ਰਹਿ ਜਾਂਦੇ ਨੇ। ਤਾਂ ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਧੰਨਵਾਦ ਜੀ।